ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਡੂਰ ਸਾਹਿਬ ਵਾਲਿਆਂ ਨੂੰ ਬੇਨਤੀ ਹੈ ਕਿ ਜਿੰਨਾ ਜ਼ੋਰ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਜਿਤਾਉਣ ਲਈ ਲਾਇਆ, ਓਨਾ ਹੀ ਜ਼ੋਰ ਹੁਣ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਵੀ ਲਾਓ। ਤੁਸੀਂ ਅੱਗੇ ਲੱਗੋ ਤੇ ਬਾਕੀ ਪੰਜਾਬ ਤੁਹਾਡੇ ਪਿੱਛੇ ਤੁਰੇ, ਕਿਉਂਕਿ ਐਮਪੀ ਤੁਹਾਡਾ ਵਾ। ਤੁਸੀਂ ਸਰਕਾਰ ਦੇ ਦੁਆਲੇ ਹੋ ਵੀ ਅਸੀਂ ਐਮਪੀ ਜਿਹੜਾ ਬਣਾਇਆ ਵਾ, ਉਹ ਸਾਡਾ ਐਮਪੀ ਤੁਸੀਂ ਅੰਦਰ ਕਾਹਦੇ ਵਾਸਤੇ ਰੱਖਿਆ ਜਦੋਂ ਅਸੀਂ ਇਹ ਚੁਣਿਆ ਵਾ? ਠੀਕ ਹੈ, ਲੋਕਤੰਤਰ ਕੀ ਹੋਇਆ ਫਿਰ ਜੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਵਾ ਉਹ ਅੰਦਰ ਹੋਵੇ, ਲੋਕ ਚਾਹਣ ਵੀ ਉਹ ਬਾਹਰ ਆਵੇ, ਤੇ ਇਹ ਕਹਿੰਦੇ ਆ ਵੀ ਅਸੀਂ ਇਹਨੂੰ ਅੰਦਰ ਰੱਖਣਾ, ਇਹਨਾਂ ਸਾਲ ਇਹਦੀ ਸਜ਼ਾ ਹੋਰ ਵਧਾ ਦਿੱਤੀ ਆ। ਤੇ ਇਹਨੂੰ ਕਢਾਉਣ ਵਾਸਤੇ ਤੁਸੀਂ ਅੱਗੇ ਲੱਗੋ ਤੇ ਬਾਕੀ ਪੰਜਾਬ ਫਿਰ ਤੁਹਾਡੇ ਪਿੱਛੇ ਤੁਰੂਗਾ ਤੇ ਅੱਗੇ ਤੁਹਾਨੂੰ ਲੱਗਣਾ ਪਊਗਾ ਖਡੂਰ ਸਾਹਿਬ ਵਾਲਿਓ। ਤੇ ਹੁਣ ਸਿਰ ਧੜ ਦੀ ਬਾਜੀ ਲਾਉਣੀ ਪੈਣੀ ਆ, ਆਰ ਜਾਂ ਪਾਰ। ਇਹਨਾਂ ਨੂੰ ਖਤਰਾ ਇਹੋ ਹੀ ਆ ਵੀ ਜੇ ਉਹ ਬਾਹਰ ਆ ਗਿਆ ਤੇ ਉਹਨੇ ਨਾ ਆਪ ਖਾਣਾ ਤੇ ਨਾ ਸਾਨੂੰ ਖਾਣ ਦੇਣਾ। ਹੋਰ ਕੋਈ ਖਤਰਾ ਨਹੀਂ ਉਹਦੇ ਤੋਂ। ਬਾਕੀ ਗੱਲਾਂ ਤੇ ਬਹੁਤ ਕਰਨ ਵਾਲੀਆਂ ਵਾ, ਇੰਨੀ ਲੰਮੀ ਵੀਡੀਓ ਨਾ ਤੇ ਮਤਲਬ ਫਿਰ ਕੋਈ ਵੇਂਹਦਾ ਹੀ ਆ, ਠੀਕ ਹੈ। ਤੇ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਤੁਰੋ ਅੱਗੇ ਲੱਗੋ ਤੇ ਅਸੀਂ ਤੁਹਾਡੇ ਪਿੱਛੇ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।